ਹਰ ਕੋਈ ਖੱਬੀ ਖਾਨ ਕਹਾਉਂਦਾ। ਆਪਣੀ ਗਲੀ 'ਚ ਹਰ ਕੋਈ ਖੱਬੀ ਖਾਨ ਕਹਾਉਂਦਾ ਹੈ, ਫੋਨਾਂ ਵਿੱਚੋਂ ਅਕਲ ਭਾਲ ਕੇ ਫੋਕਾ ਰੋਅਬ ਜਮਾਉਂਦਾ। ਕੋਈ ਨਹੀਂ ਪੁੱਛਦਾ, ਕਹਿੰਦਾ ਮੈਂ ਬਹੁਤ ਬੱਲੇ ਬੱਲੇ। ਮਾਇਆ ਸੱਪਣੀ ਦੇ ਰੱਸੇ ਤੇ ਟੰਗਿਆ ਬਾਬਾ ਬੇਮੁਖ ਹੋ। ਮਾਇਆ ਸੱਪਣੀ ਦੇ ਰੱਸੇ ਤੇ ਟੰਗਿਆ ਬਾਬਾ ਬੇਮੁਖ ਹੋ, ਹੋਰਾਂ ਨੂੰ ਦੇ ਹੋਕਾ ਅੱਗੋਂ ਭਰਮੀਂ ਜਾਲ ਵਿਛਾਉਂਦਾ। ਇਹ ਤਾਂ ਸਾਨੂੰ ਇਹਨਾਂ ਨੇ ਮਾਰਿਆ ਹੋਇਆ, ਇਹ ਜਿਹੜੇ ਫਾਲੋਅਰ ਬਣਾਉਂਦੇ ਆ। ਉਹ ਯਾਰ, ਤੁਹਾਨੂੰ ਕਿੰਨੇ ਕੁ ਚੇਲੇ ਚਾਹੀਦੇ? ਕਿਉਂਕਿ ਇਹਨਾਂ ਨੇ ਗਾਂਹ ਚੇਲਿਆਂ ਦਾ ਸੌਦਾ ਕਰਨਾ ਹੁੰਦਾ। ਅੱਗੇ ਚਲੋ ਜੀ। ਨਾਮ ਬਦਲ ਕੇ ਠੱਗੀ ਦਾ ਜੇ ਅੰਦਰੋਂ ਸੱਚੇ ਹੋ ਜਾ, ਸੌਰੀ, ਨਾਮ ਬਦਲ ਕੇ ਠੱਗੀ ਦਾ ਜੋ ਰੱਖਦੇ ਸੇਵਾ ਪਾਣੀ ਹੈ। ਨਾਮ ਬਦਲ ਕੇ ਠੱਗੀ ਦਾ ਜੋ ਰੱਖਦੇ ਸੇਵਾ ਪਾਣੀ ਹੈ, ਚੋਰ ਨੂੰ ਪੈਂਦੇ ਮੋਰ ਦੁਹਾਈ ਸਾਜ਼ਿਸ਼ ਦੀ ਫਿਰ ਪਾਉਂਦਾ ਹੈ। ਭੁੱਲਰ ਸਾਹਿਬ ਜ਼ਿੰਦਾਬਾਦ। ਇੱਕ ਗਹਿਰੀ ਗੱਲ ਹੈਗੀ ਆ, ਪ੍ਰੇਮ ਪਿਆਰ ਪਕੇਰਾ ਹੁੰਦਾ, ਪ੍ਰੇਮ ਪਿਆਰ ਪਕੇਰਾ ਹੁੰਦਾ, ਜਿਸਮ ਲੰਘ ਕੇ ਰੂਹਾਂ ਤੀਕ। ਪ੍ਰੇਮ ਪਿਆਰ ਪਕੇਰਾ ਹੁੰਦਾ, ਜਿਸਮ ਲੰਘ ਕੇ ਰੂਹਾਂ ਤੀਕ, ਕੁਦਰਤ ਵਿੱਚ ਕਾਦਰ ਦਾ ਝੋਲਾ ਹੱਥੀਂ ਨਜ਼ਰੀ ਆਉਂਦਾ ਹੈ। ਕੁਦਰਤ ਵਿੱਚ ਕਾਦਰ ਦਾ ਝੋਲਾ ਹੱਥਾਂ ਨਜ਼ਰੀ ਆਉਂਦਾ ਹੈ। ਜੋ ਤਨ ਦੀ ਰਾਖੀ ਦੇ ਬਦਲੇ, ਜੋ ਤਨ ਦੀ ਰਾਖੀ ਦੇ ਬਦਲੇ ਕੈਦ ਕਰੇਂਦਾ ਸੋਚਾਂ ਨੂੰ। ਕਹਿੰਦਾ ਮੈਂ ਤੈਨੂੰ ਸਿਕਿਉਰਿਟੀ ਦੇਣਾ। ਜੋ ਤਨ ਦੀ ਰਾਖੀ ਦੇ ਬਦਲੇ ਕੈਦ ਕਰੇਂਦਾ ਸੋਚਾਂ ਨੂੰ, ਐਸਾ ਬੰਦਾ ਸਾਥੀ ਨਹੀਂ, ਉਹ ਠੇਕੇਦਾਰ ਕਹਾਉਂਦਾ।
ਵਾਹ ਜੀ ਵਾਹ, ਬਹੁਤ ਅੱਛਾ।
ਐਸਾ ਬੰਦਾ ਸਾਥੀ ਨਹੀਂ, ਉਹ ਠੇਕੇਦਾਰ ਕਹਾਉਂਦਾ ਹੈ। ਉਹ ਧੋਖੇ ਲੁੱਟ ਦੀ ਆਦਤ ਹੁੰਦੀ, ਅਣਜਾਣੇ ਦੀ ਗਲਤੀ ਨਹੀਂ। ਇਹ ਉਹਦੀ ਹੈਬਿਟ ਹੈ, ਹੈ ਨਾ? ਧੋਖੇ ਲੁੱਟ ਦੀ ਆਦਤ ਹੁੰਦੀ, ਅਣਜਾਣੇ ਦੀ ਗਲਤੀ ਨਹੀਂ, ਵਰਨਾ ਕਿਹੜਾ ਕਿਹੜਾ ਕਮਲਾ ਇਸ ਨੂੰ ਵਾਰ-ਵਾਰ ਦੁਹਰਾਉਂਦਾ ਹੈ। ਵਰਨਾ ਕਿਹੜਾ ਕਮਲਾ ਇਸ ਨੂੰ ਵਾਰ-ਵਾਰ ਦੁਹਰਾਉਂਦਾ ਹੈ। ਸਭ ਰੰਗ ਭਾਉਂਦੇ ਪ੍ਰੇਮ ਮੁਹੱਬਤ ਸਾਂਝ ਬੱਝਦੀ ਬੋਲੀ ਨਾਲ। ਮੈਂ ਸਾਰੀ ਦੁਨੀਆ ਘੁੰਮਦਾ ਰਿਹਾ, ਜਿੱਦਾਂ ਪ੍ਰੋਫੈਸਰ ਸਾਹਿਬ ਨੇ ਕਿਹਾ ਨਾ, ਉਦਾਸੀ ਉੱਤੇ ਨਿਕਲ ਜਾਂਦਾ, ਤਾਂ ਮੈਨੂੰ ਫਿਰ ਆਦਤ ਪੈ ਜਾਂਦੀ, ਜਦੋਂ ਮੈਂ ਫੈਡ ਅਪ ਹੁੰਦਾ ਫਿਰ ਮੈਂ ਉਦਾਸੀ ਤੇ ਮੈਂ ਵੀ ਨਿਕਲਦਾ, ਫਿਰ ਦੇਖਦਾ ਵੀ ਕੀ ਕੁਛ ਹੋ ਰਿਹਾ। ਸਭ ਰੰਗ ਭਾਉਂਦੇ ਪ੍ਰੇਮ ਮੁਹੱਬਤ ਸਾਂਝ ਬੱਝਦੀ ਬੋਲੀ ਨਾਲ, ਦੁਨੀਆ ਸਾਹਵੇਂ ਬੰਦਿਆਂ ਜਿਹਾ ਵਿਹਾਰ ਹੀ ਅਸਰ ਦਿਖਾਉਂਦਾ।
ਅਜੇ ਡਿਪੋਰਟੇਸ਼ਨ, ਟਰੰਪ ਦਾ ਛੱਕਾ, ਉਧਰੋਂ ਆਪਣਾ ਜਸਟਿਨ ਟਰੂਡੋ ਨੇ ਜੋ ਕੁਝ ਕਰ ਦਿੱਤਾ, ਇਹ ਅਸੀਂ ਆਪਣੇ ਤੇ, ਕੋਈ ਕਿਸੇ ਲਈ ਨਹੀਂ, ਇਹ ਸਾਡੀਆਂ ਕਰਤੂਤਾਂ। ਅੱਗੇ ਚੱਲਦੇ ਹਾਂ। ਸਦੀਆਂ ਬਾਅਦ ਹੀ ਖੋਜਾਂ ਖਾਤਰ ਆਲਮ ਬਣਿਆ ਸੱਥ ਜਿਹਾ। ਅੱਜ ਇੱਥੇ ਬੈਠੇ ਅਸੀਂ, WhatsApp ਤੇ ਜਿੱਦਾਂ ਮਰਜ਼ੀ ਗੱਲ ਕਰ ਲਓ ਜੀ, ਫੇਸ ਟਾਈਮ ਤੇ ਗੱਲ ਕਰ ਲਓ। ਸਦੀਆਂ ਬਾਅਦ ਹੀ ਖੋਜਾਂ ਖਾਤਰ ਆਲਮ ਬਣਿਆ ਸੱਥ ਜਿਹਾ, ਦੂਜੇ ਪਾਸੇ ਬੰਬੀ ਟੋਲਾ ਲੰਬੜਦਾਰ ਕਹਾਉਂਦਾ। ਕਹਿੰਦੇ ਇੰਡੀਆ ਨੂੰ ਤੇ ਪਾਕਿਸਤਾਨ ਨੂੰ ਵਿੱਚੋਂ ਬਾਹਰ ਕੱਢ ਦਿਓ, ਬਾਕੀ 19 ਦੇਸ਼ਾਂ ਦਾ ਜਿਹੜਾ ਐਂਟਰੀ ਬੈਨ, ਉਹਨਾਂ ਦੇ ਗ੍ਰੀਨ ਕਾਰਡ ਸਭ ਕੁਝ ਚੈੱਕ ਕਰਾਂਗੇ। ਕਿਉਂ? ਕਿਉਂਕਿ ਪਾਕਿਸਤਾਨ ਨੂੰ ਕੋਈ ਬੰਬ ਵੀ ਚਾਹੀਦੇ ਨੇ, ਠੀਕ ਹੈ। ਤਾਂ ਇਹ ਇੰਟਰਨੈਸ਼ਨਲ ਪੋਲਿਟਿਕਸ ਹੈ, ਹੋ ਸਕਦਾ ਤੁਹਾਨੂੰ ਉਸ ਬਾਰੇ ਹਾਲੇ ਬਹੁਤਾ ਨੌਲੇਜ ਨਾ ਹੋਵੇ। ਅਖੀਰ ਦੀ ਲਾਈਨ ਹੈ ਕਿ ਕੀ ਲੈਣਾ ਉਹ ਅਕਲਾਂ ਸ਼ਕਲਾਂ ਤੋਂ ਜੋ ਵਾਂਗ ਜਲੇਬੀ ਨੇ। ਕੀ ਲੈਣਾ ਉਹ ਅਕਲਾਂ ਸ਼ਕਲਾਂ ਤੋਂ ਜੋ ਵਾਂਗ ਜਲੇਬੀ ਨੇ, ਰਤੜਾ ਖੁਸ਼ਬੂਦਾਰ ਫੁੱਲ ਹੀ ਸਭ ਨੂੰ ਕੋਲ ਬੁਲਾਉਂਦਾ ਹੈ, ਰਤੜਾ ਖੁਸ਼ਬੂਦਾਰ ਫੁੱਲ ਹੀ ਸਭ ਨੂੰ ਕੋਲ ਬੁਲਾਉਂਦਾ ਹੈ।